ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ 9:45 ਹੋ ਗਏ, ਹੁਣ ਸ਼ੁਰੂ ਕਰਨ ਲੱਗੇ ਆ। ਤੇ ਅੱਜ ਬਹੁਤ ਦਿਨਾਂ ਬਾਅਦ ਹੀ ਵਲੌਗ ਜਿਹੜਾ, ਨਹੀਂ ਤਾਂ ਦੋ ਅੱਜ ਹੁਣ ਉਹਨਾਂ ਨੇ ਫਿਰ ਜਨਰੇਟਰ ਚਲਾ ਲੈਣਾ। ਮੈਂ ਕਿਹਾ ਚਲੋ 2 ਕੁ ਮਿੰਟ ਤੁਹਾਡੇ ਨਾਲ ਗੱਲ ਕਰ ਲਾਂ, ਬਾਕੀ ਪੂਰਾ ਦਿਨ ਦੇਖਦੇ ਆ ਕੀ ਬਣਦਾ, ਕੀ ਤੁਹਾਡੇ ਨਾਲ ਸ਼ੇਅਰ ਹੁੰਦਾ। ਠੀਕ ਹੈ ਜੀ। ਤੇ ਹੋਰ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ I hope ਸਾਰੀਆਂ ਭੈਣਾਂ ਕੰਮ ਲੱਗੀਆਂ ਹੋਣਗੀਆਂ ਇਸ ਟਾਈਮ, ਮੈਂ ਵੀ ਲੱਗਣਾ। ਮੈਂ ਬਾਹਰਲਾ ਕਰਕੇ ਆਈ ਸੀਗੀ। ਤੇ ਕਈ ਵਾਰੀ ਮੇਰੇ ਨਾਲ ਨਾ ਪਤਾ ਕੀ ਹੁੰਦਾ, ਮੈਂ ਵੀਡੀਓ ਐਡੀਟਿੰਗ ਕਰਦੀ ਆ ਜਾਂ ਤੁਹਾਡੇ ਕਮੈਂਟਸ ਵਗੈਰਾ ਰੀਡ ਕਰਦੀ ਆ, ਹਨਾ, ਉਹ ਸਵੇਰੇ ਰਾਤ ਨੂੰ ਕਰਦੀ ਹੁੰਦੀ ਆ ਵੀਡੀਓ ਐਡੀਟਿੰਗ। ਕਈ ਵਾਰੀ ਰਾਤ ਨੂੰ ਭਾਈ ਨੀਂਦ ਆ ਜਾਂਦੀ ਆ, ਹੱਥ 'ਚੋਂ ਫੋਨ ਡਿੱਗ ਜਾਂਦਾ, ਹਨਾ, ਤੇ ਮੇਰੇ ਤੋਂ ਵੀਡੀਓ ਐਡੀਟਿੰਗ ਨਹੀਂ ਹੁੰਦੀ ਹੈਗੀ ਚੰਗੀ ਤਰ੍ਹਾਂ। ਜੇ ਵਾਇਸ ਓਵਰ ਕਰਨੀ ਆ ਜਾਂ ਕੁਛ, ਮਤਲਬ ਕਈ ਕਈ ਵਾਰੀ ਆਪਣੀ ਵੀਡੀਓ ਲੰਬੀ ਬਣ ਜਾਂਦੀ ਆ, ਉਹਦੇ ਵਿੱਚੋਂ ਕੱਟ ਵੱਢ ਕਰਨੀ ਹੁੰਦੀ ਆ, ਕਿਉਂਕਿ ਵੀਡੀਓ ਬਣਾਉਣ ਲਈ ਬਹੁਤ ਕੰਮ ਹੁੰਦਾ। ਤੇ ਇਹ ਕਹਿ ਦੇਣਾ ਸੌਖਾ ਵੀ ਤੁਸੀਂ ਵੀਡੀਓ ਬਹੁਤ ਪਾਉਂਦੇ ਹੋ, ਵੀਡੀਓ ਬਹੁਤ ਪਾਉਂਦੇ ਹੋ, ਵੀਡੀਓ ਊਈਓ ਨਹੀਂ ਪੈ ਜਾਂਦੀ ਆ। ਪਹਿਲੀ ਗੱਲ ਤਾਂ ਕਿਸੇ ਨੂੰ ਵੀ ਟੋਕੀਦਾ ਨਹੀਂ ਹੁੰਦਾ, ਹਨਾ। ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਇੱਕ ਬੰਦੇ ਲਈ ਗੱਲ ਆ, ਹਨਾ, ਕਿਉਂਕਿ ਮੈਂ ਜਿਵੇਂ ਕੱਲ੍ਹ ਕਿਹਾ ਵੀ ਸੀਗਾ ਵੀਡੀਓ ਦੇ ਵਿੱਚ ਵੀ ਮੇਰੇ ਨਾਲ ਤਾਂ ਜਣਾ ਖਣਾ ਹੀ ਵੈਰ ਬੰਨਦਾ, ਹਨਾ, ਜਣਾ ਖਣਾ ਹੀ, ਜਿਹਨੂੰ ਮੈਂ ਜਾਣਦੀ ਤੱਕ ਵੀ ਨਹੀਂ, ਮੇਰਾ ਤਾਂ ਉਹ ਵੀ ਦੁਸ਼ਮਣ ਆ, ਹਨਾ। ਹੁਣ ਤੁਸੀਂ ਕਹਿਣਾ ਸਵੇਰੇ ਸਵੇਰੇ ਪਤਾ ਨਹੀਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ। ਪਤਾ ਨਹੀਂ ਰੱਬ ਨੇ ਮੈਨੂੰ ਇੱਦਾਂ ਦੀ ਬਣਾਇਆ, ਪਤਾ ਨਹੀਂ ਲੋਕ ਇੱਦਾਂ ਦੇ ਨੇ, ਹਨਾ। ਪਹਿਲੀ ਗੱਲ ਤਾਂ ਮੈਂ ਆਪਦੇ ਆਪ ਨੂੰ ਇਹੀ ਮੰਨਦੀ ਹਾਂ ਵੀ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚ ਉਦੋਂ ਚੁੱਭਦੇ ਹੋ ਜਦੋਂ ਤੁਸੀਂ ਕਦੇ ਕਿਸੇ ਅੱਗੇ ਹੱਥ ਨਹੀਂ ਫੈਲਾਉਂਦੇ, ਠੀਕ ਆ। ਤੇ ਦੂਜੀ ਗੱਲ, ਕਦੇ ਕਿਸੇ ਨੂੰ ਈਨ ਨਹੀਂ ਮੰਨਦੇ, ਕਿਸੇ ਦੀ ਵੀ, ਕਿਸੇ ਦੀ ਵੀ, ਚਾਹੇ ਉਹ ਕੋਈ ਵੀ ਹੋਵੇ, ਹਨਾ। ਫਿਰ ਲੋਕਾਂ ਦਾ ਕੰਮ ਇਹ ਹੁੰਦਾ ਤੁਹਾਨੂੰ ਝੁਕਾਉਣਾ, ਤੇ ਲੋਕ ਕਹਿੰਦੇ ਨੇ ਅਸੀਂ ਤਾਂ ਈਨ ਮਨਵਾ ਕੇ ਹਟਾਂਗੇ। ਐਦਾਂ ਕਿੱਦਾਂ? ਇਹ ਸਿਰ ਝੁਕੂਗਾ ਤਾਂ ਸਿਰਫ ਔਰ ਸਿਰਫ ਆਪਣੇ ਗੁਰੂਆਂ ਅੱਗੇ ਝੁਕੂਗਾ, ਠੀਕ ਆ। ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕੂਗਾ, ਆਪਣੇ ਗੁਰੂ ਨਾਨਕ ਦੇਵ ਜੀ, ਦਸਾਂ ਗੁਰੂਆਂ ਅੱਗੇ ਝੁਕ ਸਕਦਾ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕ ਸਕਦਾ, ਹੋਰ ਕਿਤੇ ਵੀ ਨਹੀਂ ਝੁਕ ਸਕਦਾ, ਹਨਾ। ਚਾਹੇ ਉਹ ਕੋਈ ਵੀ ਆ, ਚਾਹੇ ਕੋਈ ਜਨਾਨੀ ਆ, ਚਾਹੇ ਉਹ ਕਿਸੇ ਜਨਾਨੀ ਦਾ ਬੱਚਾ, ਚਾਹੇ ਕੋਈ ਵੀ ਆ ਇਨਸਾਨੀ ਰੂਪੀ, ਜਿਹੜਾ ਮੇਰੇ ਨਾਲ ਆ ਕੇ ਪੰਗਾ ਲਊਗਾ, ਉਹ ਭੁੱਲ ਜਵੇ ਵੀ ਮੈਂ ਉਹਦੇ ਅੱਗੇ ਸਿਰ ਝੁਕਾਊਂਗੀ। ਤੇ ਉੱਦਾਂ ਹੀ ਮੇਰੇ ਬੱਚੇ ਨੇ, ਉਹ ਵੀ ਨਹੀਂ ਕਿਸੇ ਦੀ ਈਨ ਮੰਨਣ ਵਾਲੇ ਹੈਗੇ, ਕਿਉਂਕਿ ਉਹ ਮੇਰੇ ਬੱਚੇ ਨੇ, ਠੀਕ ਆ। ਤੇ ਕੱਲ੍ਹ ਕਿਸੇ ਇੱਕ ਬੰਦੇ ਨੇ ਕਿਹਾ ਤੁਸੀਂ ਵੀਡੀਓ ਬਹੁਤ ਪਾਉਂਦੇ ਹੋ। ਦੇਖੋ ਵੀ ਨਾ ਤਾਂ ਵੀਡੀਓ ਤੁਹਾਡੇ ਘਰ ਦੇ ਅੰਦਰ 'ਚ ਹੀ ਹੋ ਕੇ ਜਾਂਦੀ ਹੈ, ਮੇਰੇ ਹੱਥ ਛੱਲੀ ਆ, ਮੈਂ ਛੱਲੀ ਖਾਣੀ ਆ, ਠੀਕ ਆ। ਨਾ ਤਾਂ ਤੁਹਾਡੇ ਵੀਡੀਓ ਅੰਦਰ 'ਚ ਹੀ ਹੋ ਕੇ ਜਾਂਦੀ ਹੈ ਵੀ ਤੁਹਾਡੇ ਘਰ ਦੇ ਅੰਦਰ 'ਚ ਹੀ ਕ੍ਰਾਸ ਹੋ ਕੇ ਸਾਡੀ ਵੀਡੀਓ ਬਾਹਰ ਨਿਕਲਦੀ ਆ। ਨਾ ਕਦੇ ਤੁਸੀਂ ਸਾਡਾ ਵਾਈਫਾਈ ਰਿਚਾਰਜ ਕਰਾਇਆ, ਨਾ ਮੈਂ ਕਦੇ ਤੁਹਾਡੇ ਤੋਂ ਫੋਨ ਮੰਗਿਆ, ਨਾ ਮੈਂ ਕਦੇ ਫੋਨ ਦਾ ਰਿਚਾਰਜ ਮੰਗਿਆ। ਕੀ ਗੱਲ ਬਈ, ਇਹ ਗੱਲ ਕਹਿਣ ਦਾ ਮਤਲਬ ਕੀ ਆ? ਤੁਸੀਂ ਵੀ ਰੋਜ਼ ਕੰਮ ਕਰਦੇ ਹੋ, ਤੁਸੀਂ ਵੀ ਪਸ਼ੂ ਰੱਖੇ ਹੋਏ ਨੇ, ਤੁਸੀਂ ਉਹਨਾਂ ਨੂੰ ਡੇਲੀ ਪੱਠੇ ਪਾਉਂਦੇ ਹੋ, ਤੁਸੀਂ ਵੀ ਆਪਣੀ ਕੰਮ ਕਰਦੇ ਹੋ। ਇਹ ਮੇਰੀ ਜੋਬ ਆ। ਜੋਬ ਕਦੇ ਵੀ ਕਿਸੇ ਵੀ ਕੰਮ ਨੂੰ ਕਦੇ ਵੀ ਟੋਕੀਦਾ ਨਹੀਂ ਹੁੰਦਾ ਕਿਸੇ ਨੂੰ, ਠੀਕ ਆ ਜੀ। ਤੇ ਇਹ ਕੋਈ ਵੀ ਇਨਸਾਨ ਆ, ਚਾਹੇ ਉਹ ਆਪਦੇ ਘਰ ਦਾ ਕੰਮ ਕਰਦਾ, ਚਾਹੇ ਆਪਦੇ ਗੇਟ ਅੱਗੇ ਸੁੰਬਰਦਾ, ਚਾਹੇ ਕਿਤੇ ਵੀ ਝਾੜੂ ਲਾਉਂਦਾ, ਉਹਨੂੰ ਕਦੇ ਵੀ ਨਾ ਟੋਕੋ, ਕਿਉਂਕਿ ਉਹ ਅਗਲੇ ਦਾ ਕੰਮ ਆ। ਇਹ ਵੀ ਕਹਿ ਦੇਣਾ ਵੀ ਤੁਸੀਂ ਵੀਡੀਓ ਬਹੁਤ ਪਾਉਂਦੇ ਹੋ, ਇਹ ਇੱਕ ਟੋਕ ਆ, ਟੋਕਣਾ ਨਹੀਂ ਚਾਹੀਦਾ। ਤੁਸੀਂ ਦੇਖਣੀ ਆ ਦੇਖੋ, ਨਹੀਂ ਦੇਖਣੀ ਨਾ ਦੇਖੋ, ਠੀਕ ਆ। ਇਹ ਤੁਹਾਡੀ ਹਰੇਕ ਬੰਦੇ ਦੀ ਜਿਹੜਾ ਫੋਨ ਆ ਨਾ, ਉਹ ਹਰੇਕ ਬੰਦੇ ਦੀ ਆਪਦੀ ਪੋਕਿਟ ਆ, ਉਹ ਆਪਦੀ ਜੇਬ ਆ। ਜੇਬ ਦੇ ਵਿੱਚੋਂ ਕੱਢ ਕੇ ਤੁਸੀਂ ਪੈਸਾ ਖਰਚਣਾ ਜਾਂ ਨਹੀਂ ਖਰਚਣਾ, ਉਹ ਤੁਹਾਡੇ 'ਤੇ ਡਿਪੈਂਡ ਆ। ਤੁਸੀਂ ਵੀਡੀਓ ਦੇਖਣੀ ਆ, ਨਹੀਂ ਦੇਖਣੀ, ਉਹ ਤੁਹਾਡੇ 'ਤੇ ਡਿਪੈਂਡ ਆ। ਇੱਥੋਂ ਤੱਕ ਕਿ ਲੋਕ ਸਾਡੀ ਵੀਡੀਓ ਦੇਖਣ ਲਈ ਸਾਡੇ ਨਾਂ ਦੀ ਆਈਡੀ ਬਣਾਉਂਦੇ ਆ, ਆਪਦੇ ਨਾਂ ਦੀ ਆਈਡੀ ਤੱਕ ਵੀ ਨਹੀਂ ਬਣਾਉਂਦੇ ਹੈਗੇ। ਸਾਡੇ ਨਾਂ ਦੀ ਆਈਡੀ ਬਣਾ ਕੇ ਸਾਡੀ ਉਹ ਵੀਡੀਓ ਦੇਖ ਕੇ ਸਾਨੂੰ ਇਹ ਗਲਤ ਕਮੈਂਟ ਕਰਕੇ ਜਾਣਾ। ਕੀ ਗੱਲ, ਐਡੀ ਵੀ ਔਕਾਤ ਨਹੀਂ ਹੈਗੀ ਵੀ ਤੁਸੀਂ ਆਪਦੇ ਨਾਂ ਦੀ ਆਈਡੀ ਵੀ ਬਣਾ ਲਓ? ਐਡੀ ਵੀ ਔਕਾਤ ਨਹੀਂ ਹੈਗੀ, ਆਪਦਾ ਨਾਂ ਕਿਤੇ ਵੀ ਨਹੀਂ ਯੂਜ਼ ਕਰ ਸਕਦੇ? ਹੱਕ ਤੁਹਾਡੇ। ਤੇ ਬਾਕੀ ਮੈਂ ਕਦੇ ਵੀ ਕਿਸੇ ਤੋਂ ਨਾ ਕਦੇ ਕੁਝ ਮੰਗਿਆ ਤੇ ਨਾ ਆਪਾਂ ਕਿਸੇ ਨੂੰ ਕੁਝ ਦੇਣ ਜੋਗੇ ਆ। ਉਹ ਵਾਹਿਗੁਰੂ ਆ, ਅਕਾਲ ਪੁਰਖ ਆ, ਉਹਨੇ ਸਭ ਨੂੰ ਦੇਣਾ। ਹਰੇਕ ਬੰਦਾ ਰੋਟੀ ਖਾ ਕੇ ਸੌਂਦਾ, ਠੀਕ ਆ। ਤੇ ਹੁਣ ਮੈਂ ਬਾਹਰਲਾ ਕੰਮ ਕਰਕੇ ਆਈ ਆ ਤੇ ਮੈਂ ਵੀਡੀਓ ਐਡੀਟਿੰਗ ਕਰਦੀ ਸੀਗੀ। ਮੈਂ ਕਿਹਾ ਚਲੋ 2 ਮਿੰਟ ਤੁਹਾਡੇ ਨਾਲ ਗੱਲ ਕਰ ਲਾਂ, ਵੀ ਉਸ ਤੋਂ ਬਾਅਦ ਤਾਂ ਫਿਰ 2-3 ਵੱਜ ਜਾਂਦੇ ਆ, ਹਨਾ। ਤੇ ਅੱਜ ਉਹ ਦੇਖਦੀ ਆ ਜਿਹੜਾ ਪਿਆ ਸੂਟ, ਜੇ ਟਾਈਮ ਲੱਗਿਆ ਉਹਦਾ ਕਰਦੇ ਆ ਹੱਲ ਕੋਈ, ਤਰਪਾਈਆਂ ਤਰਪੂਈਆਂ ਕਰਦੇ ਆ ਉਹਦੀਆਂ, ਠੀਕ ਆ। ਤੇ ਹਾਲੇ ਕੰਮ ਸਾਰਾ ਹੀ ਰਹਿੰਦਾ ਹੀ, ਅੰਦਰਲਾ ਸਾਰਾ ਕਰਨਾ। 9:45 ਹੋ ਗਏ, ਕਿਉਂਕਿ ਬਾਹਰ ਬਹੁਤ ਟਾਈਮ ਲੱਗ ਗਿਆ, ਉਹ ਪੱਠਿਆਂ 'ਚ ਚਲੇ ਗਏ ਤੇ ਫਿਰ ਮੈਨੂੰ ਸਾਰਾ ਕਰਨਾ ਪੈ ਗਿਆ, ਸਾਰਾ ਝਾੜੂ ਝੂੜੂ ਲਾਉਣਾ ਪੈ ਗਿਆ ਬਾਹਰਲਾ, ਜਾਣੀ ਕਿ ਪਸ਼ੂ ਨਵਾਉਣੋਂ ਰਹਿ ਗਏ, ਬਾਕੀ ਸਾਰਾ ਕੰਮ ਹੋ ਗਿਆ। ਤੇ ਹੁਣ ਮੈਂ ਸੋਚਿਆ ਵੀਡੀਓ ਦੀ ਵਾਇਸ ਓਵਰ ਕਰਕੇ ਹੁਣ ਵੀਡੀਓ ਅਪਲੋਡਿੰਗ ਤੇ ਲਾਉਣੀ ਆ ਤੇ ਨਾਲ ਨਾਲ ਤੁਹਾਡੇ ਨਾਲ ਵੀ 2 ਮਿੰਟ ਗੱਲ ਕਰ ਲਾਂ। ਤੇ ਆਪਾਂ ਵਧੀਆ ਠੀਕ ਠਾਕ ਆ। ਤੇ ਇਹ ਗੱਲ ਤੁਸੀਂ ਵੀ ਦੱਸਿਓ ਮੇਰੀਆਂ ਸਾਰੀਆਂ ਭੈਣਾਂ ਵੀ ਕਦੇ ਕਿਸੇ ਨੂੰ ਟੋਕਣਾ ਚਾਹੀਦਾ? ਇਹ ਮੇਰਾ ਕੰਮ ਆ, ਜੇ ਮੈਂ ਡੇਲੀ ਵੀਡੀਓ ਪਾਉਂਗੀ ਤਾਂ ਮੈਨੂੰ ਪੈਸੇ ਆਉਣਗੇ, ਤਾਂ ਸਾਡਾ ਘਰ ਚੱਲੂਗਾ, ਠੀਕ ਆ ਜੀ। ਤੇ ਤਾਂ ਕੋਈ ਮੈਨੂੰ ਜਾਣਦਾ ਆ। ਜੇ ਮੈਂ ਵੀਡੀਓ ਪਾਉਣੀ ਆ ਤਾਂ ਤੁਹਾਡੇ ਘਰ ਤੱਕ ਵੀਡੀਓ ਜਾਂਦੀ ਆ, ਤਾਂ ਤੁਸੀਂ ਦੇਖਣਾ ਨਾ ਦੇਖਣਾ ਤੁਹਾਡੀ ਮਰਜ਼ੀ ਆ। ਆਈਡੀ ਹਰੇਕ ਬੰਦੇ ਦੀ ਬਣੀ ਹੋਈ ਆ, ਚਾਹੇ ਉਹ ਸਾਡੇ ਨਾਂ ਦੀ ਬਣਾਵੇ ਆਪਦੇ ਫੋਨ 'ਚ, ਚਾਹੇ ਆਪਦੇ ਨਾਂ ਦੀ ਆਈਡੀ ਬਣਾਵੇ। ਹਰੇਕ ਪਲੇਟਫਾਰਮ 'ਤੇ ਹਰੇਕ ਬੰਦੇ ਦੀ ਆਈਡੀ ਆ, ਹਰੇਕ ਪਲੇਟਫਾਰਮ 'ਤੇ, ਫੇਸਬੁੱਕ, ਇੰਸਟਾਗ੍ਰਾਮ, YouTube, ਹੋਰ ਬਥੇਰੀਆਂ ਐਪਸ ਨੇ। ਹਰੇਕ ਪਲੇਟਫਾਰਮ 'ਤੇ ਹਰੇਕ ਬੰਦੇ ਦੀ ਆਈਡੀ ਬਣੀ ਹੋਈ ਆ। ਉਹ ਤੁਹਾਡਾ ਆਪਦਾ ਦਿਮਾਗ ਆ, ਆਪਦਾ ਹੱਥ ਆ, ਆਪਦਾ ਦਿਮਾਗ ਆ ਵੀ ਤੁਸੀਂ ਕਿਹਨੂੰ ਦੇਖਣਾ ਆ, ਠੀਕ ਆ। ਜੇ ਅਸੀਂ ਨਹੀਂ ਚੰਗੇ ਲੱਗਦੇ ਤਾਂ ਪਲੀਜ਼ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਤੁਸੀਂ ਸਾਡੀ ਵੀਡੀਓ ਨਾ ਦੇਖਿਆ ਕਰੋ। ਤੇ ਹਾਂਜੀ, ਇੱਕ ਦੋ ਕੁ ਭੈਣਾਂ ਨੇ ਕਮੈਂਟਸ ਕਰੇ ਹੋਏ ਨੇ, ਉਹਨਾਂ ਦਾ ਜਵਾਬ ਆਪਾਂ ਫੇਰ ਦਿੰਨੇ ਆ। ਤੇ ਹੁਣ ਮੈਂ ਕੰਮ ਕਰ ਲਵਾਂ, ਠੀਕ ਆ ਜੀ। ਤੇ ਜੁੜੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ। ਇੱਕ ਭੈਣ ਕਹਿੰਦੀ ਸੀ ਕਿ ਤੁਹਾਨੂੰ ਮਿਲਣਾ ਆ, ਇੱਕ ਭੈਣ ਕਹਿੰਦੇ ਤੁਸੀਂ ਆਪਣਾ ਫੋਨ ਨੰਬਰ ਦਿਓ। ਤੁਸੀਂ ਅੱਗੇ ਵੀਡੀਓ 'ਚ ਜੁੜੇ ਰਹੋ, ਮੈਂ ਤੁਹਾਨੂੰ ਦੇਖੋ ਅੱਜ ਫੋਨ ਨੰਬਰ ਦਿੰਨੀ ਆ ਜਾਂ ਨਹੀਂ ਦਿੰਦੀ, ਹਨਾ। ਤੇ ਅੱਗੇ ਕਰਦੇ ਆ ਤੁਹਾਡੇ ਨਾਲ ਗੱਲਬਾਤ। ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਜੇਕਰ ਕੀਤਾ ਹੋਇਆ ਤਾਂ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਆ ਕਰੋ, ਠੀਕ ਹੈ ਜੀ। ਤੇ ਹੁਣ ਮੈਂ ਛੱਲੀ ਖਾ ਲਵਾਂ, ਤੁਸੀਂ ਵੀ ਛੱਲੀਆਂ ਖਾ ਲਓ, ਆਜੋ ਇੰਜੋਏ ਕਰ ਲਓ ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ, ਠੀਕ ਹੈ ਜੀ।
ਲਓ ਜੀ, ਟਾਈਮ ਆ ਜਿਹੜਾ 5, 5:15 ਦਾ ਹੋ ਗਿਆ ਤੇ ਮੁੜ ਕੇ ਅੱਜ ਆਪਾਂ ਨਾ ਵੀਡੀਓ ਬਣਾਈ, ਨਾ ਕੋਈ ਗੱਲਬਾਤ ਕਰੀ। ਤੇ ਅੱਜ ਕੀ ਕਰਿਆ? ਮੀਂਹ ਪੈ ਗਿਆ, ਰੋਟੀਆਂ ਖਾਧੀਆਂ, ਕੰਮ ਕਰਿਆ, ਸੌਂ ਗਏ। ਦਿਨ ਹੈਗਾ ਅੱਜ ਸੈਚਰਡੇ ਦਾ, ਸੈਚਰਡੇ ਹੀ ਆ? ਹਾਂਜੀ ਹਾਂ, ਸੈਚਰਡੇ। ਤੇ ਆਪਣੇ ਦੋਨੋਂ ਬੱਚੇ ਸੁੱਤੇ ਪਏ ਆ। ਨੀਨੀ ਅੱਜ ਕਿਵੇਂ ਆ ਗਈ? ਕਿਵੇਂ ਸੋ ਗਿਆ ਬੱਚਾ ਮੇਰਾ? ਕਿਵੇਂ ਸੋ ਗਿਆ? ਪਤਾ ਨਹੀਂ ਕਿਵੇਂ ਸੌਂ ਗਿਆ ਹਨਾ। ਇਹ ਆਪਣਾ ਜਿਹਾਰ ਦਿਨੇ ਬਹੁਤ ਘੱਟ ਸੌਂਦਾ। ਇਹ ਬਹੁਤ ਦਿਨਾਂ ਤੋਂ ਇਹਦੇ ਪੇਪਰ ਚੱਲਦੇ ਸੀਗੇ ਨਾ, ਮੇਰੇ ਖਿਆਲ ਇੱਕ ਹਫ਼ਤਾ ਪੇਪਰ ਚੱਲੇ ਨੇ। ਫਿਰ ਇਹ ਸਵੇਰੇ ਜਲਦੀ ਉੱਠ ਕੇ ਪੜ੍ਹਦਾ ਸੀਗਾ ਤੇ ਫਿਰ ਰਾਤ ਨੂੰ ਵੀ ਥੋੜ੍ਹਾ ਜਲਦੀ ਸੌਂ ਜਾਂਦਾ ਹੁੰਦਾ ਸੀ। ਤੇ ਅੱਜ ਸਵੇਰੇ ਵੀ ਲੇਟ ਲੇਟ ਠਾਲਣ ਦੀ ਮੇਰੀ ਕੋਸ਼ਿਸ਼ ਪੂਰੀ ਸੀ, ਬਟ ਇਹ ਦੋਨੇ ਭਰਾ ਅੱਜ 7:30 ਵਜੇ ਜਾਗ ਗਏ ਹਨਾ। ਹਾਂ ਪੁੱਤ, ਸੋਨਾ ਜੀ, ਨੀਨੀ ਇੰਨੀ ਆ ਗਿਆ। ਬਿਸਕੁਟ ਵੀ ਹੋ ਪਏ ਆ, ਖਾਣ ਨੂੰ ਲੈ ਕੇ ਆਇਆ ਹੁਣ, ਕੋਲ ਰੱਖ ਕੇ ਸੌਂ ਗਏ। ਉੱਠ ਖੜ, ਦੁੱਧ ਚਾਹ ਪੀ ਲਾ। ਚਾਹ ਤਾਂ ਇਹ ਪੀਂਦਾ ਨਹੀਂ ਮੇਰਾ ਪੁੱਤ, ਚਾਹ ਦੀ ਤਾਂ ਇਹਨੂੰ ਪਸੈਲ ਚੜ ਜਾਂਦੀ ਆ ਭਾਈ। ਜਿਹਦੇ ਕੋਲ ਬੈਠ ਕੇ ਚਾਹ ਪੀਣੀ, ਇਹਨੂੰ ਕਹਿੰਦਾ ਕੀ ਸਮੈਲ ਚਾੜੀ ਆ ਮੰਮੀ, ਪਰੇ ਹੋ ਜਾ। ਹੁਣ ਇਹ ਚਾਹ ਬਣਾ ਕੇ ਵੀ ਦੇਣ ਲੱਗ ਗਿਆ ਸਾਨੂੰ। ਨਿੱਕਾ ਹੁੰਦਾ ਕਹਿੰਦਾ ਹੁੰਦਾ ਸੀ ਕਿ ਮੰਮੀ ਪਸੈਲ ਚਾੜੀ ਆ, ਚਾਹ ਦੀ ਪਸੈਲ ਚਾੜੀ ਆ, ਪਸੈਲ ਚਾੜੀ ਆ। ਕੁਚ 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 ਕੁਚ। ਚੱਲ ਉੱਠ ਖੜ। ਓਹੋ ਹਾਏ ਰੱਬਾ, ਅੱਜ ਦਿਨ ਉਹ ਆ, ਗਰਮੀ ਵੀ ਹੈਗੀ ਆ। ਹੁਣ ਤਾਂ ਮੀਂਹ ਪੈ ਗਿਆ, ਪਰ ਮੀਂਹ ਪਏ ਤੇ ਵੀ ਗਰਮੀ ਘਟੀ ਨਹੀਂ ਹੈਗੀ। ਬਾਹਰ ਤਾਂ ਵਧੀਆ ਹਵਾ ਚੱਲਦੀ ਸੀ ਉਦੋਂ, ਹੁਣ ਤਾਂ ਮੈਨੂੰ ਪਤਾ ਨਹੀਂ। ਹੁਣ ਤਾਂ ਮੈਂ ਮੇਰੇ ਖਿਆਲ ਨਾਲ 3 ਕੁ ਵਜੇ, 3:30 ਵਜੇ ਦੀ ਬਾਹਰ ਗੇੜਾ ਲਾ ਕੇ ਆਈ ਹੋਈ ਆ। ਹੁਣ ਤਾਂ ਮੈਂ ਵੀ ਅੰਦਰੇ ਸੀ। ਅੱਜ ਮੈਂ ਵੀ ਕੋਈ ਕੰਮ ਨਹੀਂ ਕਰਿਆ। ਮੈਂ ਨਾ ਕੰਮ ਕਰਦੀ ਰਹੀ, ਕਰਦੀ ਰਹੀ, ਥੱਕ ਗਈ। ਕੰਮ ਮਤਲਬ ਔਕਣ ਦਾ ਕੰਮ, ਜੇ ਕੋਈ ਜਿੱਦਾਂ ਸੂਟ ਸਿਉਣੇ ਸੀ, ਹੋਰ ਕਿਤੇ ਸਾਰੇ ਜਾਣੇ ਕਹਿ ਦੇਣਗੇ ਕੋਈ ਕੰਮ ਨਹੀਂ ਕਰਿਆ। ਭਾਈ ਸਾਰਾ ਕੰਮ ਤਾਂ ਕਰਦੇ ਹੀ ਆ, ਰੋਟੀ ਵੀ ਬਣਾਉਂਦੇ ਆ, ਭਾਂਡੇ ਮਾਂਜਦੇ ਆ, ਕੋਈ ਦਾਲ ਸਬਜ਼ੀ ਵੀ ਕਰਦੇ ਆ, ਬੱਚਿਆਂ ਨੂੰ ਖਾਣ ਪੀਣ ਨੂੰ ਵੀ ਦਿੰਦੇ ਆ, ਕੱਪੜਾ ਲੀੜਾ ਵੀ ਧੋਨੇ ਆ। ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ। ਟਰਾਈਪੋਡ ਲੈ ਆਵਾਂ, ਫਿਰ ਟਰਾਈਪੋਡ ਤੇ ਲਾ ਕੇ ਗੱਲ ਕਰਦੇ ਆ। ਤੇ ਲਓ ਜੀ, ਟਰਾਈਪੋਡ ਤੇ ਆਪਾਂ ਫੋਨ ਲਾ ਲਿਆ ਤੇ ਗੱਲਬਾਤ ਕਰਦੇ ਆ ਆਪਾਂ, ਫਿਰ ਉਸ ਤੋਂ ਬਾਅਦ ਦੇਖਦੇ ਆ ਧਾਰ ਕਢਾਈਏ। ਹਾਏ ਹਾਏ, ਇੱਕ ਮੈਨੂੰ ਪਤਾ ਨਹੀਂ ਕਾਹਤੇ ਸਾਹ ਚੜਦਾ, ਸਾਹ ਚੜ ਗਿਆ। ਨਾਲੇ ਵਿਹਲੀ ਬੈਠੀ ਸੀ, ਬੈਠੀ ਨੂੰ ਇਹ ਸਾਹ ਚੜ ਗਿਆ ਮੈਨੂੰ। ਮੈਂ ਬੈਠੀ ਪਤਾ ਕੀ ਕਰਦੀ ਸੀ? ਇੱਕ ਉਹ ਕਾਮੇਡੀ ਵੀਡੀਓ ਦੇਖੀ। ਕਦੇ ਕਦੇ ਮੇਰਾ ਵੀ ਜੀ ਕਰਦਾ ਹੁੰਦਾ ਫੋਨ ਦੇਖਣ ਨੂੰ। ਸਾਰੇ ਸੁੱਤੇ ਪਏ ਸੀ ਤਾਂ ਮੈਂ ਵੀ ਲਾਹਾ ਲੈ ਲਿਆ, ਮੈਂ ਕਿਹਾ ਮੈਂ ਵੀ ਫੋਨ ਦੇਖ ਲਾਂ। ਇਹ ਡੈਡੀ ਵੀ ਸੌਂ ਗਏ ਸੀਗੀ। ਇੱਕ ਤਾਂ ਭੈਣਾਂ ਨਾ ਕਾਫੀ ਦਿਨਾਂ ਤੋਂ ਕਮੈਂਟ ਕਰੀ ਜਾਂਦੇ ਨੇ ਵੀ ਅਸੀਂ ਤੁਹਾਨੂੰ ਮਿਲਣ ਆਉਣਾ, ਤੁਹਾਡਾ ਪਿੰਡ ਕਿਹੜਾ, ਮਿਲਣ ਆਉਣਾ, ਪਿੰਡ ਕਿਹੜਾ। ਮੈਂ ਤੁਹਾਨੂੰ ਬਹੁਤ ਵਾਰੀ ਇੰਸਟਾਗ੍ਰਾਮ ਆਈਡੀ ਦੱਸੀ ਆ, ਤੁਸੀਂ ਉੱਥੇ ਗੱਲ ਕਰ ਲਓ। ਤੇ ਇੱਕ ਭੈਣ ਨੇ, ਭੈਣ ਆ ਪਤਾ ਨਹੀਂ ਉਹ ਮੈਨੂੰ ਨਹੀਂ ਪਤਾ ਹੁਣ ਭੈਣ ਆ ਜਾਂ ਭਰਾ, ਉਹਨਾਂ ਦੀ ਆਈਡੀ ਕੀ ਆ, ਪਤਾ ਨਹੀਂ ਕੀ ਮੱਛਰ ਲੜ ਗਿਆ ਪੈਰ ਤੇ, ਖਾਜ ਹੁੰਦੀ ਆ, ਲਿਖਣਾ ਪਿਆ ਕਰੂ ਮੈਨੂੰ। ਆਈਡੀ ਨਹੀਂ ਹੈਗੀ ਸ਼ਾਇਦ ਉਹਨਾਂ ਦਾ, ਉੱਦਾਂ ਹੀ ਕੁਛ ਯੂਜ਼ਰ ਨੇਮ ਜਾਂ ਕੁਛ ਉਹਨਾਂ ਨੇ ਰੱਖਿਆ ਹੋਇਆ ਕਿਸੇ ਨਾਂ ਤੋਂ। ਆਈਡੀ ਨਹੀਂ, ਕੋਈ ਪ੍ਰੋਫਾਈਲ ਪਿਕ ਨਹੀਂ ਲਾਈ, ਕੁਛ ਨਹੀਂ ਹੈਗਾ, ਹਨਾ। ਉਹ ਤਾਂ ਮੈਨੂੰ ਉੱਦਾਂ ਹੀ ਲੱਗਦਾ ਵੀ ਕੋਈ ਪਰੇਸ਼ਾਨ ਕਰਨ ਵਾਲਾ ਹੀ ਆ, ਹਨਾ। ਤੇ ਉਹ ਵਾਰ-ਵਾਰ ਕਹੀ ਜਾਂਦੇ ਆ, ਤੁਸੀਂ ਆਪਣਾ ਪਿੰਡ ਦੱਸੋ, ਅਸੀਂ ਤੁਹਾਨੂੰ ਮਿਲਣ ਆਉਣਾ ਆ, ਅਸੀਂ ਤੁਹਾਨੂੰ ਮਿਲਣ ਆਉਣਾ ਆ। ਦੇਖੋ ਵੀ ਜਿਹਨੇ ਮਿਲਣ ਆਉਣਾ ਹੁੰਦਾ ਆ, ਉਹ ਇਦਾਂ ਨਹੀਂ ਮਿਲਦਾ ਹੁੰਦਾ ਵੀ ਕਮੈਂਟ ਕਰਕੇ। ਜਦੋਂ ਮੈਂ ਪ੍ਰੋਪਰ ਤੁਹਾਨੂੰ ਆਪਣੀ ਜੁਝਾਰ ਵਲੌਗਸ ਇੰਸਟਾਗ੍ਰਾਮ ਆਈਡੀ ਆ ਆਪਣੀ, ਮੈਂ ਤੁਹਾਨੂੰ ਦੱਸਿਆ ਹੋਇਆ ਆ, ਫਿਰ ਤੁਸੀਂ ਉਹਦੇ ਤੇ ਮੈਨੂੰ ਫੋਲੋ ਕਰੋ, ਠੀਕ ਆ। ਤੁਸੀਂ ਸਾਰੇ ਜਾਣੇ ਮੈਨੂੰ ਫੋਲੋ ਕਰ ਸਕਦੇ ਹੋ। ਮੇਰੀ ਜੁਝਾਰ ਵਲੌਗਸ ਜਿਹੜੀ ਆਈਡੀ ਆ, ਆਪਣਾ ਪਹਿਲਾਂ ਇੱਕ ਚੈਨਲ ਹੁੰਦਾ ਸੀਗਾ, ਉਹਦਾ ਨਾਂ ਜੁਝਾਰ ਵਲੌਗਸ ਸੀਗਾ, ਤੇ ਉੱਦਾਂ ਹੀ ਮੇਰੀ ਸੇਮ ਆਈਡੀ ਜੁਝਾਰ ਵਲੌਗਸ ਇੰਸਟਾਗ੍ਰਾਮ ਤੇ ਆ। ਤੁਸੀਂ ਉੱਥੇ ਮੈਨੂੰ ਫੋਲੋ ਕਰ ਲਓ, ਠੀਕ ਆ। ਤੇ ਫੋਲੋ ਕਰਕੇ ਤੁਸੀਂ ਉੱਥੇ ਮੇਰੇ ਨਾਲ ਕੋਈ ਵੀ ਗੱਲਬਾਤ ਆ ਜਿਹੜੀ ਉਹ ਕਰ ਸਕਦੇ ਹੋ, ਠੀਕ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਆ, ਉਹਨਾਂ ਨੂੰ ਤਾਂ ਮੈਂ ਬਕਾਇਦਾ ਵੀ ਦੱਸਿਆ ਸੀਗਾ, ਤੇ ਉਹ ਫੇਰ ਆ ਕੇ ਫੇਰ ਇੱਕੋ ਹੀ ਕਮੈਂਟ ਕਰੀ ਜਾਂਦੇ ਆ, ਭੈਣੇ ਅਸੀਂ ਤੁਹਾਨੂੰ ਮਿਲਣ ਆਉਣਾ, ਤੁਹਾਡਾ ਪਿੰਡ ਕਿਹੜਾ? ਦੇਖੋ ਹੁਣ ਮੈਂ ਐਦਾਂ ਪਹਿਲਾਂ ਦੱਸਿਆ ਵੀ ਹੋਇਆ ਵੀ ਸਾਡਾ ਪਿੰਡ ਕਿਹੜਾ, ਤੁਸੀਂ ਜਾ ਕੇ ਚੈਨਲ ਤੇ ਦੇਖ ਸਕਦੇ ਹੋ, ਤੇ ਮੈਂ ਪੂਰਾ ਦੱਸਿਆ ਹੋਇਆ, ਠੀਕ ਆ। ਹੁਣ ਆਪਾਂ ਰੋਜ਼-ਰੋਜ਼ ਇੱਕੋ ਹੀ ਵੀਡੀਓ ਨਹੀਂ ਬਣਾ ਸਕਦੇ ਹੁੰਦੇ ਹੈਗੇ, ਇਹ ਵੀ ਥੋੜ੍ਹੇ ਜਿਹੇ ਰੂਲ ਹੁੰਦੇ ਆ, ਹਨਾ। ਤੇ ਜਿੱਦਾਂ ਉੱਧਰ ਭੈਣ ਨੇ ਕਿਹਾ ਵੀ ਤੁਸੀਂ ਮੇਰਾ ਜਿਹੜਾ ਫੋਨ ਨੰਬਰ ਦਿੱਤਾ ਸੀ ਵੀ ਮੈਂ ਕੋਈ ਪ੍ਰਮੋਸ਼ਨ ਨਹੀਂ ਸੀ ਕਰੀ, ਉਹ ਹੈਗੇ ਨੇ ਭੈਣ ਦਲਵਿੰਦਰ ਕੌਰ, ਹਨਾ। ਤੇ ਉਹਨਾਂ ਨੇ ਵੀ ਮਿਲਣ ਨੂੰ ਕਿਹਾ ਆ, ਮੈਂ ਦੱਸਦੀ ਹਾਂ ਇੱਕ ਮਿੰਟ। ਤੇ ਉਹ ਵੀ ਕਹਿੰਦੇ ਨੇ, ਕਹਿੰਦੇ ਮਿਲਣ ਆਇਆ, ਹਨਾ। ਤੇ ਇੱਕ ਮਿੰਟ, ਫੋਨ ਆ ਗਿਆ। ਤੇ ਹਾਂਜੀ, ਤੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟ ਆਇਆ ਹੋਇਆ ਕਿ ਮਨਪ੍ਰੀਤ ਐਡੀ ਤੋਂ ਕਮੈਂਟ ਆਇਆ ਵੀ ਦੀਦੀ ਅਸੀਂ ਤੁਹਾਨੂੰ ਮਿਲਣਾ ਆ, ਗੱਲ ਕਰਨ ਨੂੰ ਦਿਲ ਕਰਦਾ ਆ, ਤੇ ਆਪਣਾ ਫੋਨ ਨੰਬਰ ਦੇ ਦਿਓ, ਹਨਾ। ਦੇਖੋ ਵੀ ਆਪਾਂ ਵੀਡੀਓ ਦੇ ਵਿੱਚ ਇੱਦਾਂ ਫੋਨ ਨੰਬਰ ਨਹੀਂ ਦੇ ਸਕਦੇ, ਤੇ ਇੰਸਟਾਗ੍ਰਾਮ ਆਈਡੀ ਦੇ ਸਕਦੇ ਆ। ਇੰਸਟਾਗ੍ਰਾਮ ਆਈਡੀ ਮੇਰੀ ਤੁਹਾਡੇ ਨੂੰ ਦਿੱਤੀ ਹੋਈ ਆ, ਜੁਝਾਰ ਵਲੌਗਸ ਜਾ ਕੇ ਸਰਚ ਕਰੋ, ਉੱਥੇ ਮੇਰੀ ਡੀਪੀ ਲੱਗੀ ਹੋਈ ਆ, ਮੇਰੀਆਂ ਕਾਫੀ ਸਾਰੇ ਰੀਲਸ ਬਣੀਆਂ ਹੋਈਆਂ ਨੇ ਉੱਥੇ। ਤੁਸੀਂ ਮੈਨੂੰ ਫੋਲੋ ਕਰ ਲਓ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਲਓ, ਤੇ ਮੈਸੇਜ ਕਰਕੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਆ ਜੀ। ਤੇ ਇੱਕ ਭੈਣ ਮੈਨੂੰ ਕਹਿੰਦੇ ਸੀਗੇ ਦਲਵਿੰਦਰ ਕੌਰ, ਉਹ ਹੁਣ ਮੈਨੂੰ ਨਹੀਂ ਪਤਾ ਵੀ ਕਿੱਥੋਂ ਦੇ ਨੇ, ਸਾਡੇ ਨੇੜੇ ਤੇੜੇ ਦੇ ਨੇ। ਉਹ ਕਹਿੰਦੇ ਸੀਗੇ ਵੀ ਤੁਸੀਂ ਵੈਕਟਰ ਦੀ ਸ਼ੌਪ ਤੇ ਮਿਲ ਸਕਦੇ ਹੋ। ਹੁਣ ਮੈਨੂੰ ਨਹੀਂ ਪਤਾ ਭੈਣੇ ਕਿਹੜੇ ਵੈਕਟਰ ਦੀ ਸ਼ੌਪ ਆ ਤੇ ਕਿੱਥੇ ਆ ਨਾ, ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ ਹੈਗਾ। ਤੇ ਉਹਨਾਂ ਨੇ ਕਿਹਾ ਵੀ ਜੇ ਤੁਸੀਂ ਆਉਣਾ ਹੈ ਤਾਂ ਜ਼ਰੂਰ ਦੱਸਿਓ। ਨਾ ਪੁੱਤ ਪਟਾਕੇ ਨਾ ਪਾ। ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਜੇ ਤੁਸੀਂ ਗੱਲ ਕਰਨੀ ਹੈ ਤਾਂ ਜੁਝਾਰ ਵਲੌਗਸ ਆਈਡੀ ਤੇ ਕਰ ਸਕਦੇ ਹੋ, ਠੀਕ ਹੈ ਜੀ। ਜੁਝਾਰ ਵਲੌਗਸ ਤੇ ਜਾਓ ਤੇ ਇੰਸਟਾਗ੍ਰਾਮ ਤੇ ਜੀ, ਇੰਸਟਾਗ੍ਰਾਮ ਹਰੇਕ ਦੇ ਕੋਲ ਹੈ। ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਇੰਸਟਾਗ੍ਰਾਮ ਤੇ ਗੱਲ ਕਰਕੇ ਮੈਨੂੰ ਲੱਗਿਆ ਤੁਸੀਂ ਮੇਰੀਆਂ ਭੈਣਾਂ ਵਧੀਆ ਆ। ਹੁਣ ਐਂ ਤਾਂ ਹੁਣ ਜੇ ਮੈਂ ਨੰਬਰ ਦੇ ਦੇਵਾਂ ਨਾ, ਫਿਰ ਇੱਥੇ ਫੇਕ ਬਹੁਤ ਕੁਛ ਆ, ਹਨਾ। ਨਾਲੇ ਆਪਾਂ YouTube ਤੇ ਨੰਬਰ ਨਹੀਂ ਦੇ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਆ, ਹਨਾ। ਫਿਰ ਮੈਂ ਕੰਮ ਕਰੂੰਗੀ ਜਾਂ ਮੈਂ ਫੋਨ ਤੇ ਗੱਲਾਂ ਕਰੂੰਗੀ, ਫਿਰ ਤਾਂ ਸਾਰੇ ਪਬਲਿਸ਼ ਹੋ ਜਾਣਾ ਨੰਬਰ, ਹਨਾ। ਤੇ ਕਾਫੀ ਭੈਣਾਂ ਕੋਲੇ ਮੇਰਾ ਨੰਬਰ ਹੈਗਾ ਵੀ ਆ, ਕਾਫੀ ਮੇਰੇ ਵਿਊਵਰਸ ਨੇ, ਹਨਾ, ਉਹਨਾਂ ਕੋਲੇ ਨੰਬਰ ਹੈਗਾ ਵੀ ਆ। ਪਹਿਲੇ ਚੈਨਲ ਤੋਂ ਬਹੁਤ ਸਾਰੇ ਵਿਊਵਰਸ ਹਨਾ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਕੋਲ ਵੀ ਨੰਬਰ ਹੈਗਾ।
ਤੇ ਗੱਲ ਕਰ ਲੈਂਦੇ ਹਾਂ ਆਪਾਂ, ਜਦੋਂ ਟਾਈਮ ਲੱਗਦਾ ਗੱਲ ਕਰ ਲਈਦੀ ਆ, ਹਨਾ। ਵੀ ਜੇ ਤੁਸੀਂ ਮੇਰੇ ਨਾਲ ਗੱਲ ਕਰਨੀ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਆਈਡੀ ਆ ਆਪਣੀ ਜੁਝਾਰ ਵਲੌਗਸ, ਮੈਂ ਬਾਰ-ਬਾਰ ਦੱਸੀ ਜਾਂਦੀ ਆ ਤੁਹਾਨੂੰ, ਤੁਸੀਂ ਉੱਥੇ ਜਾ ਕੇ ਫੋਲੋ ਕਰ ਲਓ ਤੇ ਫੋਲੋ ਕਰਕੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਦਿਨ ਭੈਣੇ ਮੈਂ ਤੁਹਾਡਾ ਨੰਬਰ ਨਹੀਂ, ਉਹ ਜਿਹੜਾ ਮੈਂ ਕਮੈਂਟ ਨਹੀਂ ਕੱਟਿਆਗਾ, ਉਹ ਕਮੈਂਟ YouTube remove ਕਰ ਦਿੰਦਾ ਆ। ਤੁਸੀਂ ਉਹਦੇ ਵਿੱਚ ਪੂਰਾ ਆਪਣਾ ਫੋਨ ਨੰਬਰ ਦਿੱਤਾ ਹੋਊਗਾ, ਬਟ ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਤੁਸੀਂ ਕਮੈਂਟ ਕੀਤਾ ਆ, ਮੇਰੇ ਕੋਲ ਤਾਂ ਸ਼ੋਅ ਵੀ ਨਹੀਂ ਹੋਇਆਗਾ, ਹਨਾ। ਤੇ ਬਾਕੀ ਤੁਹਾਡੇ ਜਿਹੜੇ ਕਮੈਂਟ ਸੀਗੇ ਉਹ ਸਾਰੇ ਸ਼ੋਅ ਹੋਏ ਨੇ, ਠੀਕ ਆ ਜੀ। ਤੇ ਬਾਕੀ ਅੱਜ ਕੀ ਕਹਿੰਦੇ ਆ, ਰੱਖੜੀ ਸੀਗੀ, ਹਨਾ, ਸਾਰਿਆਂ ਨੇ ਰੱਖੜੀ ਸੈਲੀਬ੍ਰੇਟ ਕਰੀ ਹੋਣੀ ਆ। ਤੇ ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ, ਸਾਰੇ ਜਿਹੜੇ ਮੈਨੂੰ ਭੈਣ ਮੰਨਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਹੈਪੀ ਰੱਖੜੀ, ਹਨਾ। ਤੇ ਸਾਰੀਆਂ ਭੈਣਾਂ ਦੇ ਭਰਾ ਜਿਉਂਦੇ ਵਸਦੇ ਰਹਿਣ, ਰੱਬ ਉਹਨਾਂ ਨੂੰ ਤਰੱਕੀਆਂ ਦੇਵੇ, ਹਨਾ। ਆਹੀ ਦੁਆਵਾਂ ਨੇ ਆਪਣੀਆਂ ਤਾਂ। ਤੇ ਹੁਣ ਤੁਸੀਂ ਕਹਿਣਾ ਵੀ ਤੁਸੀਂ ਰੱਖੜੀ ਨਹੀਂ ਮਨਾਈ, ਅਸੀਂ ਰੱਖੜੀ ਮਨਾਈ ਆ ਜੀ। ਕਿਵੇਂ ਮਨਾਈ ਆ ਉਹ ਤੁਹਾਡੇ ਸਾਹਮਣੇ ਉਦਣ ਵੀਡੀਓ ਜਿਹੜੀ ਆ ਆਪਾਂ ਪਬਲਿਸ਼ ਕਰਤੀ, ਤੁਸੀਂ ਦੇਖ ਹੀ ਲਈ। ਤੇ ਮੈਂ ਰੱਖੜੀ ਕਿਉਂ ਨਹੀਂ ਬੰਨਣ ਜਾਂਦੀ, ਇਹਦਾ ਰੀਜਨ ਵੀ ਲੱਗ ਜੂ ਤੁਹਾਨੂੰ ਪਤਾ। ਵੀ ਤੁਸੀਂ ਪੁੱਛਦੇ ਹੋ ਵੀ ਕੌਣ ਆ ਤੁਹਾਨੂੰ, ਹਨਾ, ਕਮੈਂਟ ਕਰਦਾ, ਕੌਣ ਦੁਖੀ ਕਰਦਾ। ਦੇਖੋ ਵੀ ਮੇਰੀਆਂ ਭਾਬੀਆਂ ਤਾਂ ਨਹੀਂ ਹੈਗੀਆਂ, ਉਹ ਨਹੀਂ ਮੈਨੂੰ ਦੁਖੀ ਕਰਦੀਆਂ ਹੈਗੀਆਂ। ਤੁਸੀਂ ਇਹ ਨਾ ਕਿਹਾ ਕਰੋ ਵੀ ਮੈਂ ਆਪਣੀਆਂ ਭਰਜਾਈਆਂ ਨੂੰ ਕਹਿੰਦੀ ਹਾਂ, ਮੇਰੀਆਂ ਭਰਜਾਈਆਂ ਮੈਨੂੰ ਕੁਛ ਨਹੀਂ ਕਹਿੰਦੀਆਂ ਹੈਗੀਆਂ, ਹਨਾ। ਤੇ ਮੇਰੀ ਭਰਜਾਈ ਤਾਂ ਤੁਸੀਂ ਵੀਡੀਓ ਜਾ ਕੇ ਦੇਖ ਲਓ ਪਿੱਛੇ, ਮੇਰੀ ਮੰਮੀ ਦੀ ਉਹਨੇ ਬਹੁਤ ਸੇਵਾ ਕਰੀ ਆ, ਵੀ ਰੱਬ ਜਿਵੇਂ ਕਹਿੰਦੇ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਮੇਰੀ ਭਰਜਾਈ ਨੇ ਮੇਰੀ ਮਾਂ ਦੀ ਬਹੁਤ ਸੇਵਾ ਕਰੀ ਆ। ਡੈਪਰ ਚੇਂਜ ਕਰਨਾ ਕੋਈ ਸੌਖੀ ਗੱਲ ਨਹੀਂ ਪਈ ਹੈਗੀ, ਉਹ ਵੀ ਇੱਕ ਬਜ਼ੁਰਗ ਬੰਦੇ ਦਾ, ਠੀਕ ਆ। ਬੱਚੇ ਦਾ ਡੈਪਰ ਚੇਂਜ ਕਰਨਾ ਉਹ ਵੀ ਆਪਦੇ ਦਾ ਹੀ ਕਰ ਸਕਦੇ ਆ ਆਪਾਂ, ਦੂਜੇ ਕਿਸੇ ਦੇ ਬੱਚੇ ਦਾ ਵੀ ਆਪਾਂ ਡੈਪਰ ਨਹੀਂ ਚੇਂਜ ਕਰ ਸਕਦੇ ਹੈਗੇ। ਤੇ ਮੇਰੀ ਭਰਜਾਈ ਨੂੰ ਨਾ ਤੁਸੀਂ ਕਿਹਾ ਕਰੋ, ਹਨਾ, ਤੁਹਾਨੂੰ ਲੱਗਦਾ ਹੁੰਦਾ ਵੀ ਮੈਂ ਆਪਣੀ ਭਰਜਾਈ ਨੂੰ ਕਹਿੰਦੀ ਹਾਂ, ਮੇਰੀ ਭਰਜਾਈ ਨਹੀਂ ਹੈਗੀ ਉਹ। ਤੇ ਹੋ ਸਕਦਾ ਥੋੜੇ ਕੁ ਦਿਨਾਂ ਦੇ ਵਿੱਚ ਵਿੱਚ ਕਮੈਂਟ ਕਰਨ ਵਾਲੀ ਹੋਰ ਉਹਦੇ ਹੈਪਰ ਹੋ ਜਾਣਾ ਹੁਣ ਉਹਨੇ, ਹੁਣ ਤਾਂ ਉਦੋਂ ਵੀ ਹੋ ਜਾਣਾ ਵੀ ਕਿਉਂਕਿ ਉੱਗੜ ਕੇ ਗੱਲ ਆਉਣ ਵਾਲੀ ਆ ਮੂਹਰੇ, ਹਨਾ। ਤੇ ਮੇਰੇ ਭਾਈ ਭਰਜਾਈ ਨਹੀਂ, ਉਹ ਤਾਂ ਵੀਡੀਓ ਦੇ ਵਿੱਚ ਆਉਂਦੇ ਸੀਗੇ, ਬਹੁਤ ਵਧੀਆ ਸੀ ਸਾਰਾ ਕੁਝ, ਬਹੁਤ ਹੀ ਵਧੀਆ ਸੀਗਾ ਸਾਰਾ ਕੁਝ, ਬੜਾ ਵਧੀਆ ਸੀ, ਹਸੀ ਖੁਸ਼ੀ ਸਾਰਾ ਪਰਿਵਾਰ ਇੱਕ ਥਾਵੇਂ ਬਹਿੰਦਾ ਸੀ, ਗੱਲਾਂ ਕਰਦੇ ਸੀ, ਹੱਸਦੇ ਸੀ, ਖੇਡਦੇ ਸੀ, ਹਨਾ।
ਇੱਕ ਬੰਦਾ ਪਵਾੜੇ ਪਾਉਣ।
ਆ ਦੇਖੋ ਜੁਝਾਰ ਨੂੰ ਵੀ ਪਤਾ ਵੀ ਇੱਕ ਬੰਦਾ ਹੁੰਦਾ ਹੀ ਆ ਘਰਾਂ ਦੇ ਵਿੱਚ, ਸਾਰੇ ਘਰਾਂ ਦੇ ਵਿੱਚ ਇੱਕ ਬੰਦਾ ਹੁੰਦਾ ਹੀ ਆ ਪਵਾੜਿਆਂ ਦੀ ਜੜ, ਹਨਾ। ਤੇ ਉੱਦਾਂ ਹੀ ਭਾਈ ਸਾਡੇ ਵੀ ਹੈਗਾ ਇੱਕ ਬੰਦਾ, ਹਨਾ। ਤੇ ਉੱਦਾਂ ਤਾਂ ਬੜੇ ਧਾਰਮਿਕ ਸਟੇਟਸ ਪਾਉਣੇ ਨੇ, ਤੇ ਉੱਦਾਂ ਤਾਂ ਫੇਸਬੁੱਕ ਭਰੀ ਪਈ ਆ ਧਾਰਮਿਕ ਸਟੇਟਸ ਪਾ ਪਾ ਕੇ, ਹਨਾ। ਤੇ ਉੱਦਾਂ ਤਾਂ ਆਪਾਂ WhatsApp ਦੇ ਸਟੇਟਸ ਵੀ ਸਾਰੇ ਧਾਰਮਿਕ ਹੁੰਦੇ ਨੇ, ਜਿੰਨੀਆਂ ਵੀ ਸਟੋਰੀਆਂ ਹੁੰਦਾ ਸਾਰਾ ਕੁਝ ਧਾਰਮਿਕ ਹੁੰਦਾ। ਤੇ ਜਦੋਂ ਲਾਂਬੂ ਲਾਉਣ ਵੇਲੇ ਉਹੀ ਬੰਦਾ ਮੂਹਰੇ ਹੁੰਦਾ ਜਿਹੜਾ ਧਾਰਮਿਕ ਸਟੇਟਸ ਪਾਉਂਦਾ ਹੁੰਦਾ, ਹਨਾ। ਤੇ ਸਾਰਾ ਕੁਝ ਵਧੀਆ ਆ। ਮੈਂ ਰੱਖੜੀ ਨਹੀਂ ਬੰਨੀ ਹੈਗੀ, ਪਿਛਲੇ ਸਾਲ ਬੰਨੀ ਸੀ, ਉਹ ਰੱਖੜੀ ਬੰਨੀ ਜਾਂ ਬਹੁਤ ਦੂਰ ਤੱਕ ਪਵਾੜਾ ਪਿਆ ਸੀ ਤੇ ਮੈਂ ਇਸ ਵਾਰ ਨਹੀਂ ਬੰਨੀ। ਤੇ ਦੂਜੀ ਗੱਲ, ਮੇਰਾ ਭਰਾ ਵੀ ਉਹਨੇ ਅੰਮ੍ਰਿਤ ਛਕਿਆ ਹੋਇਆ, ਥੋੜਾ ਜਿਹਾ ਉਹ ਇਹ ਚੀਜ਼ ਨੂੰ ਮੰਨਦਾ ਵੀ ਨਹੀਂ ਹੈਗਾ। ਤੇ ਪਿਛਲੇ ਸਾਲ ਉਹਨਾਂ ਨੂੰ ਵੀ ਐਂ ਹੋ ਗਿਆ ਸੀ ਮੇਰੀ ਭਰਜਾਈ ਨੂੰ, ਹਨਾ। ਤੇ ਵਾਹਿਗੁਰੂ ਨੇ, ਆਪਾਂ ਤਾਂ ਵਧੀਆ ਮੰਨਦੇ ਆ ਭਾਈ, ਹਨਾ, ਜਿਹੜਾ ਬੰਦਾ ਆਪਣੇ ਨਾਲ ਵਧੀਆ ਤਾਂ ਵਧੀਆ ਹੀ ਆ, ਹਨਾ।
ਜਿਹੜਾ ਬੰਦਾ ਮੇਰੇ ਤੋਂ ਇੰਚ ਵੀ ਮੇਰੇ ਤੋਂ ਖਾਰ ਖਾਂਦਾ ਨਾ, ਆਪਾਂ ਉਹ ਤੋਂ 10 ਕਦਮ ਪਿੱਛੇ ਹੋਣ ਵਾਲੇ ਬੰਦੇ ਆ। ਮੈਂ ਜਾਣ ਜਾਣ ਕੇ ਅੜ ਅੜ ਕੇ ਵਿੱਚ ਨਹੀਂ ਵੜਦੀ ਹੈਗੀ, ਮੇਰਾ ਸੁਭਾਅ ਇਦਾਂ ਦਾ ਆ। ਤੇ ਬਾਕੀ ਤੁਹਾਨੂੰ ਪਤਾ ਵੀ ਆਪਦੇ ਘਰਾਂ ਦੇ ਕੰਮਕਾਰ ਇਦਾਂ ਦੇ ਨੇ, ਜਿਹੜੇ ਬੰਦੇ ਦਾ ਜਿੱਥੇ ਮਾਈਂਡ ਸੈੱਟ ਹੋ ਜਾਵੇ ਨਾ, ਉੱਥੇ ਹੀ ਹੋ ਜਾਂਦਾ ਹੁੰਦਾ। ਜਿਹਨੇ ਲਾਂਬੂ ਲਾਉਣਾ, ਉਹਦਾ ਲਾਂਬੂ ਤੇ ਹੀ ਮਾਈਂਡ ਸੈੱਟ ਆ, ਠੀਕ ਆ। ਜਿਹਨੇ ਮੇਰੇ ਵਰਗੇ ਨੇ ਕੰਮ ਕਰਨਾ ਜਾਂ ਕੈਮਰਾ ਔਨ ਕਰਕੇ ਵੀਡੀਓ ਬਣਾਉਣੀ ਆ, ਉਹ ਮੇਰਾ ਇੱਥੇ ਹੀ ਆ ਫੋਕਸ ਸਾਰਾ, ਠੀਕ ਆ। ਮੇਰਾ ਘਰ ਦੇ ਵਿੱਚ ਹੀ ਸਾਰਾ ਦਿਮਾਗ ਆ। ਜਿਵੇਂ ਹੁਣ ਤੁਸੀਂ ਪਿੰਡ ਪੰਜਾਬ ਵਾਲੇ ਭੈਣ ਨੂੰ ਦੇਖਿਆ, ਉਹਨਾਂ ਨੇ ਤੀਆਂ ਤੇ ਜਾਣਾ ਤੇ ਕਿੰਨੀ ਚਿੰਤਾ ਸੀ ਉਹਨਾਂ ਨੂੰ, ਧਾਰਾਂ ਕੌਣ ਚੋਊਗਾ, ਰੋਟੀ ਕੌਣ ਪਕਾਊਗਾ, ਘਰੇ ਕੌਣ ਰਹੂਗਾ। ਐਦਾਂ ਹੀ ਉਹ ਮੇਰਾ ਵੀ ਉਹੀ ਸੁਭਾਅ, ਮੈਨੂੰ ਵੀ ਆਪਦਾ ਹੀ ਘਰ ਵਧੀਆ ਲੱਗਦਾ। ਦੂਜੀ ਗੱਲ ਹੁੰਦਾ ਹੀ ਆ ਹਨਾ ਵੀ ਨਾਲੇ ਧੀਆਂ ਦਾ, ਭੈਣਾਂ ਦਾ ਸਾਰੇ ਦਿਨ ਹੋਣੇ ਚਾਹੀਦੇ ਨੇ, ਇੱਕ ਦਿਨ ਨਹੀਂ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਤੁਹਾਨੂੰ ਅੱਜ ਦੇ ਦਿਨ ਹੀ ਭੈਣ ਚਾਹੀਦੀ ਆ, ਭੈਣ ਹਮੇਸ਼ਾ ਚਾਹੀਦੀ ਹੁੰਦੀ ਆ, ਠੀਕ ਆ। ਜ਼ਰੂਰੀ ਨਹੀਂ ਹੈਗਾ ਵੀ ਇੱਕੋ ਦਿਨ ਅੱਜੇ ਤੁਹਾਨੂੰ ਭੈਣ ਦੀ ਲੋੜ ਤੀ ਤੇ ਅੱਜੇ ਤੁਸੀਂ ਫੋਨ ਕੀਤਾ, ਅੱਜੇ ਧਾਗਾ ਬੰਨ੍ਹਾ ਲਿਆ ਤੇ ਬਸ ਉਸ ਤੋਂ ਬਾਅਦ ਸਾਲ ਭੁੱਲ ਜਾਓ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਦੂਜੀ ਗੱਲ, ਜੇ ਤੁਸੀਂ ਰੱਖੜੀ ਬੰਨ੍ਹਾਉਣੀ ਆ ਤਾਂ ਕਿਸੇ ਤੋਂ ਡਰਨਾ ਨਹੀਂ ਚਾਹੀਦਾ, ਠੀਕ ਆ। ਤੇ ਬਾਕੀ ਮੇਰਾ ਭਰਾ ਅੰਮ੍ਰਿਤਧਾਰੀ ਆ, ਉਹ ਪਿਛਲੇ ਸਾਲ ਵੀ ਉਹਨੂੰ ਹੈ ਨਹੀਂ ਸੀਗਾ ਇੰਨਾ ਹਨਾ, ਰੱਖੜੀ ਦਾ ਉਹਨੂੰ ਹੈ ਹੀ ਨਹੀਂਗਾ, ਉਹਨੇ ਤਾਂ ਅੰਮ੍ਰਿਤ ਛਕਿਆ ਹੋਇਆ। ਉਹਨੂੰ ਸ਼ੁਰੂ ਤੋਂ ਪਹਿਲਾਂ ਸੀਗਾ ਬਹੁਤ, ਕੁਮਾਰੇ ਹੁੰਦੇ ਵਧੀਆ ਰੱਖੜੀਆਂ ਬੰਨ੍ਹਦੇ ਸੀ। ਤੇ ਵੱਡੇ ਭਰਾ ਦੀ ਮੇਰੇ ਦੀ ਡੈਥ ਹੋਈ ਹੋਈ ਆ ਹਨਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਹੁੰਦਾ ਤਾਂ ਹੈਗਾ ਹੀ ਆ, ਪਰ ਮੇਰਾ ਥੋੜਾ ਜਿਹਾ ਹੁਣ ਸੁਭਾਅ ਹੋਰ ਹੋ ਗਿਆ ਹਨਾ। ਮੈਨੂੰ ਜਿਵੇਂ ਅੱਜ ਦੇ ਨਾਲ ਹੁਣ ਬਸ ਤੁਹਾਨੂੰ ਪਤਾ ਹੀ ਆ, ਉਹ ਹੌਲੀ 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 ਦਿਮਾਗ ਬੰਦੇ ਦਾ ਉੱਕਣੇ ਸੈੱਟ ਹੋ ਜਾਂਦਾ ਵੀ ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਹਨਾ। ਵਧੀਆ। ਬਾਕੀ ਘਰੇ ਵਾਹਿਗੁਰੂ ਨੇ ਕੁੜੀ ਦਿੱਤੀ ਨਹੀਂ ਹੈਗੀ, ਜੇ ਕੁੜੀ ਹੁੰਦੀ ਤਾਂ ਆਪਾਂ ਵੀ ਵਧੀਆ ਪਲੇਟ ਪਲੂਟ ਸਜਾ ਕੇ ਰੱਖੜੀਆਂ ਬੰਨ੍ਹਦੇ। ਤੇ ਹੁਣ ਮੈਂ ਜੁਝਾਰ ਨੂੰ ਕਿਹਾ ਸੀ ਵੀ ਅੱਜ ਤਾਂ ਹਨਾ ਕੇਸੀ ਨਹਾਇਆ ਹੋਇਆ, ਵੀ ਤੂੰ ਵੀਰੇ ਦੇ ਰੱਖੜੀ ਬੰਨ੍ਹਦੇ ਹਨਾ, ਰੱਖੜੀ ਬੰਨ੍ਹਦੇ ਵੀਰੇ ਦੇ।
ਉਹ ਜਾ ਡੱਕੀ ਨਾ ਬੁਲਾ।
ਕਹਿੰਦਾ ਮੈਂ ਕੁੜੀ ਆ, ਉਹਨੇ ਉਦਣ ਬੰਨ੍ਹਤੀਆਂ ਬਸ। ਹੁਣ ਉਹ ਦੁਬਾਰਾ ਦੁਬਾਰਾ ਨਾ ਅਸੀਂ ਰੱਖੜੀਆਂ ਲਿਆਂਦੀਆਂ। ਮੇਰਾ ਤਾਂ ਹੁਣ ਮੈਂ ਪਿਛਲੇ ਸਾਲ ਤੁਹਾਨੂੰ ਮੈਂ ਦੱਸ ਦਿੰਦੀ ਆ, ਮੈਂ 8-10 ਸਾਲ ਬਾਅਦ ਪਿਛਲੇ ਸਾਲ ਰੱਖੜੀ ਖਰੀਦੀ ਸੀ। ਤੇ ਰੱਖੜੀਆਂ ਵਾਲੀ ਦੁਕਾਨ ਤੇ ਜਾ ਕੇ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਪਤਾ ਹੀ ਨਹੀਂ ਕੀ ਹੋ ਗਿਆ, ਨਾ ਮੇਰੇ ਤੋਂ ਰੱਖੜੀਆਂ ਖਰੀਦੀਆਂ ਗਈਆਂ, ਨਾ ਮੇਰੇ ਤੋਂ ਰੱਖੜੀਆਂ ਮੈਨੂੰ ਦਿਖਣ। ਮੈਨੂੰ ਤਾਂ ਬਾਜ਼ਾਰ ਆਏਂ ਹੋਵੇ ਵੀ ਇਹ ਕੀ ਆ, ਮੇਰੇ ਉੱਤੇ ਨੂੰ ਆਉਂਦਾ, ਉੱਤੇ ਨੂੰ ਆਉਂਦਾ ਕੁਛ ਵੀ, ਮੈਨੂੰ ਕੁਛ ਵੀ ਵਧੀਆ ਨਾ ਲੱਗੇ, ਮੈਨੂੰ ਘਬਰਾਹਟ ਹੋਣ ਲੱਗ ਗਈ ਹਨਾ। ਮੈਂ ਆਪਦੇ ਬੜੇ ਭਰਾ ਲਈ ਰੱਖੜੀ ਖਰੀਦੀ ਸੀ, ਉਦੋਂ ਮੇਰਾ ਛੋਟਾ ਭਰਾ ਬਾਹਰ ਸੀਗਾ, ਤੇ ਬੜੇ ਭਰਾ ਲਈ ਰੱਖੜੀ ਖਰੀਦੀ ਤੇ ਉਸ ਤੋਂ ਬਾਅਦ ਮੈਂ ਕਦੇ ਵੀ ਰੱਖੜੀਆਂ ਨਹੀਂ ਖਰੀਦੀਆਂ ਹੈਗੀਆਂ, ਕਦੇ ਵੀ। ਤੇ ਪਿਛਲੇ ਸਾਲ ਮੈਂ ਰੱਖੜੀਆਂ ਖਰੀਦੀਆਂ ਤੇ ਮੇਰੇ ਨਾਲ ਇਹ ਗਏ ਰੱਖੜੀਆਂ ਖਰੀਦਣ, ਮੈਨੂੰ ਉੱਥੇ ਪਤਾ ਨਹੀਂ ਕੀ ਹੋ ਗਿਆ ਹਨਾ, ਇਹ ਕਹਿੰਦੇ ਰੱਖੜੀ ਖਰੀਦ ਲਾ, ਉਹਦੇ ਤੇ ਵੀਰਾ ਲਿਖਿਆ ਹੋਇਆ। ਮੈਂ ਰੱਖੜੀ ਤੇ ਜਦ ਵੀਰਾ ਦੇਖਿਆ ਨਾ, ਬਈ ਮੈਨੂੰ ਕੁਛ ਹੋ ਗਿਆ। ਇਹ ਕਹਿੰਦੇ ਤੂੰ ਖਰੀਦ ਲਾ, ਰੱਖੜੀ ਖਰੀਦ ਲਾ, ਖੜੀ ਕੀ ਦੇਖੀ ਜਾਂਦੀ ਆ, ਵੀ ਭੀੜ ਹੋਈ ਜਾਂਦੀ ਆ ਦੁਕਾਨ ਤੇ। ਮੈਂ ਕਿਹਾ ਨਹੀਂ, ਮੈਂ ਨਹੀਂ ਖਰੀਦਣੀਆਂ ਹੈਗੀਆਂ ਹਨਾ। ਕਹਿੰਦੇ ਨਹੀਂ ਕੋਈ ਨਾ, ਕੁਛ ਨਹੀਂ ਹੁੰਦਾ, ਤੂੰ ਇੱਕ ਅੱਧੀ ਖਰੀਦ ਲਾ ਹਨਾ, ਵੀ ਭਰਾ ਵਾਸਤੇ ਆਪਦੇ ਵਾਸਤੇ ਖਰੀਦ ਲਾ ਤੂੰ ਇੱਕ ਅੱਧੀ। ਮੇਰੇ ਤੋਂ ਖਰੀਦੀਆਂ ਹੀ ਨਹੀਂ ਗਈਆਂ, ਜਿਹੜੀਆਂ ਇੱਕ ਦੋ ਇਹਨਾਂ ਨੇ ਲਈਆਂ ਬਸ ਲੈ ਕੇ ਮੈਂ ਘਰ ਨੂੰ ਆ ਗਈ। ਮੈਨੂੰ ਕੁਛ ਹੋ ਗਿਆ ਉੱਥੇ ਹਨਾ, ਬਸ ਸਮਝ ਨਾ ਲੱਗੀ।
ਤੇ ਫਿਰ ਹੁਣ ਫਿਰ ਉਸ ਤੋਂ ਬਾਅਦ ਚੱਲ ਰੱਖੜੀਆਂ ਬੰਨੀਆਂ, ਸਾਰਾ ਕੁਝ ਹੋਇਆ। ਮੇਰੀ ਭਰਜਾਈ ਨੂੰ ਇਹ ਵੀ ਆਪਣੀ ਮੰਮੀ ਪਤਾ ਹੀ ਹੁੰਦਾ ਹਨਾ, ਜਿਹੜਾ ਬੰਦਾ ਬਜ਼ੁਰਗ ਬੰਦੇ ਦੀ ਸੇਵਾ ਕਰਦਾ ਉਹਨੂੰ ਪਤਾ ਹੀ ਹੁੰਦਾ ਵੀ ਇਹਦੇ ਹੁਣ ਹਾਲਤ ਕੰਡੀਸ਼ਨ ਕੀ ਆ ਹਨਾ, ਜਿਹਨੇ ਹਰ ਟਾਈਮ ਕੋਲ ਰਹਿਣਾ। ਤੇ ਉਹ ਕਹਿੰਦੀ ਭਾਈ ਵੀ ਰੱਖੜੀ ਬੰਨ੍ਹ ਜਿਓ, ਆ ਜਿਓ ਹਨਾ। ਚੱਲ ਮੀਂਹ ਪੈ ਗਿਆ, ਅਸੀਂ ਚਲੇ ਗਏ, ਵਧੀਆ ਮੌਸਮ, ਪਿਛਲੇ ਸਾਲ ਬਹੁਤ ਮੀਂਹ ਪੈ ਗਿਆ, ਮੈਂ 12 ਕੁ ਵਜੇ ਗਈ, ਬੜੀ ਸੋਹਣੀ ਰੱਖੜੀ ਬੰਨੀ, ਵੀਡੀਓ ਵੀ ਬਣਾਈ, ਤੁਸੀਂ ਕਈ ਭੈਣਾਂ ਨੇ ਤਾਂ ਦੇਖੀ ਵੀ ਆ, ਸਭ ਕੁਝ ਦੇਖਿਆ। ਤੇ ਉਹ ਮੇਰੇ ਵੀਡੀਓ ਬਣਾਉਣ ਦਾ ਚੱਕਰ ਪੈ ਗਿਆ ਸੀ ਵੀ ਵੀਡੀਓ ਕਿਉਂ ਬਣਾਈ ਆ ਤੁਸੀਂ ਹਨਾ। ਮੇਰੇ ਭਾਈ ਭਰਜਾਈ ਨੇ ਕੁਛ ਵੀ ਨਹੀਂ ਸੀ ਕਿਹਾ, ਕੁਛ ਵੀ ਨਹੀਂ ਸੀ ਕਿਹਾ। ਇੰਨੀ ਚਾਅ ਨਾਲ ਮੇਰੀ ਭਰਜਾਈ ਨੇ ਰੱਖੜੀ ਬਣਾਈ ਸੀ ਮੇਰੇ ਭਰਾ ਦੇ ਭਤੀਜੇ ਦੇ, ਇੰਨੇ ਚਾਅ ਨਾਲ ਵੀ ਉਹ ਸਾਰਿਆਂ ਦਾ ਚਾਅ ਹੀ ਵੀ ਰਾਤ ਨੂੰ ਉਹਨਾਂ ਦੀ ਰੋਟੀ ਪਲੇਟ 'ਚ ਦੂਜੇ ਤੀਜੇ ਦਿਨ ਜਾ ਕੇ ਵੀ ਉਹਨਾਂ ਦੀ ਰਾਤ ਨੂੰ ਰੋਟੀ ਪਲੇਟ 'ਚ ਪਾਈ ਪਵਾਈ ਹੋ ਰਹਿ ਗਈ। ਇਹੋ ਜਿਹਾ ਇੱਕ ਜਿਵੇਂ ਕਹਿੰਦੇ ਤੁਹਾਨੂੰ ਦੱਸਿਆ ਵੀ ਇੱਕ ਬੰਦਾ ਲਾਂਬੂ ਲਾਉਣ ਵਾਲਾ ਇਹੋ ਜਿਹਾ ਨਾ। ਤੇ ਹੁਣ ਤੁਸੀਂ ਬਾਰ-ਬਾਰ ਪੁੱਛਣਾ ਆ, ਪਹਿਲਾਂ ਵੀ ਪੁੱਛਦੇ ਹੋ ਵੀ ਉਹ ਬੰਦਾ ਕੌਣ ਆ ਕੌਣ ਆ, ਉਹ ਆਪਣੇ ਆਪ ਹੀ ਉਹਨੇ ਕਮੈਂਟਾਂ ਦੇ ਵਿੱਚ ਲਿਖ ਜਾਣਾ ਕਿਸੇ ਦਿਨ, ਕੋਈ ਗੱਲ ਨਹੀਂ, ਆਪਾਂ ਨਹੀਂ ਦੱਸਣਾ, ਉਹਨੇ ਖੁਦ ਹੀ ਦੱਸ ਜਾਣਾ ਆ। ਤੇ ਉਹ ਕਮੈਂਟ ਮੈਂ ਇੱਥੇ ਲਾ ਦੇਣਾ ਆ ਤੇ ਤੁਸੀਂ ਪੜ੍ਹ ਲੈਣਾ ਹੈ, ਠੀਕ ਆ। ਹਾਂ, ਨਾ ਮੇਰਾ ਉਹਦੇ ਨਾਲ ਕੋਈ ਵੱਟ ਦਾ ਰੌਲਾ, ਨਾ ਬੰਨੇ ਦਾ ਰੌਲਾ, ਨਾ ਕਿਸੇ ਵੀ ਚੀਜ਼ ਦਾ ਰੌਲਾ, ਬਸ ਇੱਕ ਬੰਦੇ ਨੂੰ ਹੁੰਦਾ ਨਹੀਂ ਹੈਗਾ। ਤੇ ਬਾਹਲੀ ਹੁਣ ਇੱਕ ਬਹੁਤ ਸਾਰੀਆਂ ਭੈਣਾਂ ਦੇਖਦੀਆਂ ਵੀ ਨੇ, ਉਹਨਾਂ ਦਾ ਚੈਨਲ ਹੈਗਾ ਬੋਪਾ ਰਾਏ ਵਲੌਗਸ ਨੇ ਸ਼ਾਇਦ, ਉਹ ਸੇਮ ਆ ਜੋ ਕੁਛ ਉਹ ਭੈਣ ਨਾਲ ਹੋਇਆ ਬੋਪਾ ਰਾਏ ਵਲੌਗਸ ਵਾਲੀ ਨਾਲ, ਉਹ ਸੇਮ ਮੇਰੇ ਨਾਲ ਹੋ ਰਿਹਾ। ਜਿਵੇਂ ਉਹਨੇ ਹੱਥ ਜੋੜਤੇ ਸਾਰਿਆਂ ਨੂੰ, ਉੱਕਣੇ ਮੈਂ ਵੀ ਹੱਥ ਜੋੜਤੇ, ਠੀਕ ਆ। ਬਾਕੀ ਆਪਾਂ ਆਪਦੀ ਫੈਮਿਲੀ 'ਚ ਬਹੁਤ ਵਧੀਆ ਆ, ਬੜੇ ਹੀ ਵਧੀਆ ਆ। ਵੀ ਪਲੀਜ਼ ਮੇਰੀ ਰਿਕੁਐਸਟ ਆ ਵੀ ਤੁਸੀਂ ਐ ਨਾ ਕਿਹਾ ਕਰੋ ਮੇਰੀਆਂ ਭਾਬੀਆਂ, ਭਾਬੀਆਂ ਨਹੀਂ ਮੇਰੀਆਂ ਕਦੇ ਵੀ ਨਹੀਂ, ਮੈਨੂੰ ਤਾਂ ਮੇਰੀਆਂ ਭਾਬੀਆਂ ਨੇ ਕਦੇ ਕੁਛ ਕਿਹਾ ਹੀ ਨਹੀਂ ਹੈਗਾ, ਕਦੇ ਵੀ ਨਹੀਂ। ਬੜੀ ਸੋਹਣੀ ਆ ਮੇਰੀ ਭਰਜਾਈ ਤਾਂ, ਵੀਡੀਓ ਦੇਖ ਲਓ ਤੁਸੀਂ ਮੇਰੇ ਚੈਨਲ ਤੇ ਜਾ ਕੇ, ਮੇਰੀ ਮੰਮੀ ਦੇ ਮੂੰਹ 'ਚ ਬੁਰਕੀਆਂ ਪਾਉਂਦੀ ਸੀ ਤੇ ਮੇਰੀ ਮੰਮੀ ਦੇ ਸਾਰੇ ਡੈਪਰ ਉਹਨੇ ਚੇਂਜ ਕਰੇ ਨੇ। ਕਦੇ ਵੀ ਇਹ ਨਹੀਂ ਹੋਇਆ, ਮੈਂ ਚਲੀ ਵੀ ਜਾਂਦੀ ਸੀ, ਮੇਰੇ ਜਾਂਦੀ ਨੂੰ ਮੰਮੀ ਨਲਾ ਧਲਾ ਕੇ ਸਿਰ ਵਾਹ ਕੇ ਡੈਪਰ ਚੇਂਜ ਕਰਕੇ ਬਿਠਾਈ ਪਈ ਹੁੰਦੀ ਸੀ ਮੰਮੀ। ਇਹ ਐਂ ਨਹੀਂ ਸੀ ਹੋਇਆ ਕਦੇ ਵੀ ਧੀ ਆਊਗੀ ਤੇ ਆ ਕੇ ਡੈਪਰ ਚੇਂਜ ਕਰੂਗੀ, ਨਾ ਕਦੇ ਵੀ ਨਹੀਂ। ਇੱਕ ਦਿਨ ਹੋ ਗਿਆ ਸੀ ਮੰਮੀ ਦੇ ਡੈਪਰ ਛੋਟੇ ਆ ਗਏ ਸੀਗੇ, ਨਾਪਦੇ ਨਹੀਂ ਸੀਗੇ, ਉਹ ਛੋਟੇ ਸੀ। ਫਿਰ ਫੋਨ ਆ ਗਿਆ ਨਾ ਵੀ ਡੈਪਰ ਵੱਡੇ ਲੈ ਕੇ ਆਉਣੇ ਨੇ, ਵੀ ਤੂੰ ਆ ਜੀ ਹਨਾ, ਵੀ ਡੈਪਰ ਲੈ ਕੇ ਨਾਲੇ ਆ ਜੀ, ਵੀ ਮੇਰੇ ਤੋਂ ਕੱਲੀ ਤੋਂ ਥੋੜ੍ਹਾ ਜਿਹਾ ਡੈਪਰ ਔਖਾ ਲੱਗੂ। ਵੀ ਇੰਨੇ ਨੂੰ ਮੰਮੀ ਨੂੰ ਬਹੁਤ ਜ਼ਿਆਦਾ ਘਬਰਾਹਟ ਆਵੇ ਹਨਾ, ਵੀ ਉਹ ਡੈਪਰ ਚੇਂਜ ਕਰਨਾ ਸੀ, ਉਹ ਡੈਪਰ ਜਿਹੜਾ ਲੱਗਿਆ ਹੋਇਆ ਸੀ ਭਾਈ ਉਹਨੇ, ਉਹ ਕਹਿੰਦੀ ਮੰਮੀ ਤਾਂ ਚੀਕਾਂ ਮਾਰਦੇ ਸੀਗੇ, ਮੇਰੇ ਤੋਂ ਦੇਖੇ ਨਹੀਂ ਗਏ। ਕਹਿੰਦੀ ਮੈਂ ਤਾਂ ਕਹਿੰਦੀ ਕੱਲੀ ਨੇ, ਕਹਿੰਦੀ ਉਹੀ ਜਿਹੜਾ ਡੈਪਰ ਛੋਟਾ ਪਿਆ ਸੀ, ਕਹਿੰਦੀ ਮੈਂ ਕਿਹਾ ਚੱਲ ਘੰਟਾ 2 ਘੰਟੇ ਤਾਂ ਮੰਮੀ ਆਰਾਮ ਆਊਗਾ ਹੀ, ਵੀ ਡੈਪਰ ਚੇਂਜ ਕਰ ਦਿੰਦੇ, ਮੰਮੀ ਦੇ ਲੜਦਾ ਹੋਊਗਾ ਨਾ ਪਿਸ਼ਾਬ ਡੈਪਰ ਦੇ ਵਿੱਚ, ਤੇ ਡੈਪਰ ਗੰਦਾ ਸੀਗਾ। ਤੇ ਉਹਨੇ ਭਾਈ ਮੇਰੇ ਜਾਂਦੀ ਨੂੰ ਮੰਮੀ ਦਾ ਨਲਾ ਤੇ ਨਲਾ, ਮੰਮੀ ਦਾ ਤਾਂ ਰੋਜ਼ ਉਹ ਬਿਸਤਰਾ ਵੀ ਧੋਂਦੀ ਸੀ, ਰੋਜ਼ ਮੇਰੇ ਜਾਂਦੀ ਨੂੰ ਮੰਮੀ ਦੀ ਦਰੀ ਵੀ ਧੋ ਕੇ ਸੁੱਕਣੀ ਪਾਈ ਹੁੰਦੀ ਸੀਗੀ। ਤੇ ਮੈਂ ਜਾ ਕੇ ਵੇਖਿਆ, ਮੈਂ ਕਿਹਾ ਤੁਸੀਂ ਫੋਨ ਤੇ ਤਾਂ ਬੜਾ ਰੌਲਾ ਪਾਇਆ ਸੀ ਵੀ ਡੈਪਰ ਛੋਟੇ ਨੇ ਛੋਟੇ ਨੇ, ਵੀ ਹੁਣ ਤਾਂ ਮੰਮੀ ਨਲਾਈ ਬੈਠੀ ਆ। ਕਹਿੰਦੀ ਮੰਮੀ ਨੇ ਰੌਲਾ ਹੀ ਇੰਨਾ ਪਾਇਆ ਸੀਗਾ ਹਨਾ, ਬਈ ਫਿਰ ਮੈਨੂੰ ਚੇਂਜ ਕਰਨਾ ਪੈ ਗਿਆ। ਨਾਲੇ ਕਹਿੰਦੀ ਚੱਲ ਕੋਈ ਗੱਲ ਨਹੀਂ, ਭਾਵੇਂ ਮੈਨੂੰ ਕਾਹਤੇ ਸੱਦਿਆ ਤੁਸੀਂ, ਹਨਾ, ਵੀ ਮੈਂ ਵੀ ਤਾਂ ਜੀ ਆ ਕੇ ਸਕੂਲੋਂ ਆਉਣਾ, ਮੈਂ ਵੀ ਤਾਂ ਰੋਟੀ ਬਣਾਉਣੀ। ਕਹਿੰਦੀ ਫਿਰ ਕੀ ਹੋ ਗਿਆ, ਆਪਾਂ ਬੈਠ ਕੇ ਗੱਲਾਂ ਮਾਰਾਂਗੇ, ਮੰਮੀ ਦਾ ਜੀ ਲੱਗ ਜਾਊਗਾ। ਐਦਾਂ ਦੀ ਆ ਮੇਰੀ ਭਰਜਾਈ ਤਾਂ, ਬਹੁਤ ਸਾਫ਼ ਦਿਲ ਦੀ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੇਰੀਆਂ ਭਰਜਾਈਆਂ ਬਹੁਤ ਸਾਊ ਨੇ, ਬਹੁਤ। ਮੇਰਾ ਭਰਾ ਜਿਹੜਾ ਮੇਰਾ ਬਹੁਤ ਸਾਊ ਆ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਉਹ ਤਾਂ ਦੋਨੇ ਚਾਰੇ ਜੀ ਉਹ ਬਹੁਤ ਸਾਊ ਨੇ, ਹਨਾ। ਤੇ ਬਾਕੀ ਉਹ ਬੰਦਾ ਜਿਹੜਾ ਹੈਗਾ ਲਾਂਬੂ ਲਾਉਣ ਵਾਲਾ, ਉਹਨੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਆ ਹੀ ਜਾਣਾ, ਉਹਨੇ ਕਮੈਂਟ ਕਰੀ ਜਾਣਾ, ਉਹਨੇ ਆਪਦੀ ਔਕਾਤ ਆਪਣੇ ਆਪ ਦਿਖਾ ਕੇ ਜਾਣੀ ਆ ਵੀ ਮੈਂ ਕੌਣ ਆ, ਠੀਕ ਆ। ਬਾਕੀ ਅੱਧੇ ਕੁ ਤਾਂ ਜਾਣਦੇ ਹੀ ਨੇ, ਠੀਕ ਆ, ਜਿਹੜੇ ਜਾਣਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਜਿਹੜੇ ਨਹੀਂ ਮੇਰੇ ਨਵੇਂ ਵਿਊਅਰਸ ਜੁੜਦੇ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ। ਕੋਈ ਗੱਲ ਨਹੀਂ ਭੈਣੇ, ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੁੰਦਾ, ਉਹਨੇ ਆਪੇ ਹੀ ਦੱਸ ਜਾਣਾ ਮੈਂ ਕੌਣ ਆ, ਠੀਕ ਆ ਜੀ। ਤੇ ਇਹ ਸੀਗੀਆਂ ਆਪਣੀਆਂ ਗੱਲਾਂ ਬਾਤਾਂ। ਉਮੀਦ ਆ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਣੀ ਆ, ਤੇ thank you so ਮੱਚ ਜਿਹੜੇ ਭੈਣ ਭਰਾ ਇੰਨਾ ਪਿਆਰ ਕਰਦੇ ਨੇ, ਠੀਕ ਆ ਜੀ, ਮੈਨੂੰ, ਮੇਰੀ ਫੈਮਿਲੀ ਨੂੰ। ਤੇ ਜੇ ਕਿਸੇ ਨੇ ਮਿਲਣਾ ਤਾਂ ਉਹ ਜ਼ਰੂਰ। ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਮੇਰੀਆਂ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣਗੀਆਂ, ਤੇ ਪਲੀਜ਼ ਮੇਰੀ ਰਿਕੁਐਸਟ ਆ ਵੀ ਕਦੇ ਵੀ ਇਦਾਂ ਦਾ ਕਮੈਂਟ ਨਾ ਕਰਿਆ ਕਰੋ ਜਿਹੜਾ ਦੂਜੇ ਦੇ ਬੰਦੇ ਦੇ ਸਾਹਮਣੇ ਵਾਲੇ ਦੇ ਦਿਲ ਨੂੰ ਠੇਸ ਪਹੁੰਚੇ, ਠੀਕ ਆ। ਤੇ ਮੇਰੀਆਂ ਭਰਜਾਈਆਂ ਦਾ ਨਾਂ ਕਦੇ ਨਾ ਲਿਖਿਆ ਕਰੋ ਕਮੈਂਟਾਂ ਦੇ ਵਿੱਚ, ਕਿਉਂਕਿ ਉਹ ਮੈਨੂੰ ਕਦੇ ਕੁਛ ਨਹੀਂ ਕਹਿੰਦੀਆਂ ਤੇ ਮੈਂ ਉਹਨਾਂ ਨੂੰ ਕਦੇ ਕੁਛ ਨਹੀਂ ਕਿਹਾ। ਮੈਂ ਇੰਟਰਫੇਅਰ ਕਰਦੀ ਨਹੀਂ ਪੇਕਿਆਂ ਦੇ ਜਾ ਕੇ, ਕਦੇ ਵੀ ਨਹੀਂ ਕੀਤਾ, ਮੈਨੂੰ ਆਦਤ ਨਹੀਂ। ਪੇਕੇ ਤਾਂ ਪੇਕੇ, ਮੈਂ ਘਰੇ ਵੀ ਨਹੀਂ ਇੰਟਰਫੇਅਰ ਕਰਦੀ, ਕਦੇ ਵੀ ਨਹੀਂ ਕਰਦੀ। ਮੈਂ ਆਪਣੇ ਹਸਬੈਂਡ ਨੂੰ ਨਹੀਂ ਕਦੇ ਟੋਕਿਆ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਠੀਕ ਆ। ਤੇ ਮੈਂ ਕਦੇ ਬੱਚਿਆਂ ਨੂੰ ਵੀ ਨਹੀਂ ਟੋਕਦੀ। ਜੇ ਬੱਚੇ ਪੜ੍ਹਦੇ ਆ, ਬੈਠਾ ਪੜ੍ਹਦਾ ਤਾਂ ਪੜ੍ਹਦਾ, ਕੋਈ ਗੱਲ ਨਹੀਂ, ਪੜ੍ਹ ਲੈਣ ਦੇ। ਜੇ ਉਹ ਫੋਨ ਦੇਖਦਾ, ਉਹਨੂੰ ਇੰਨਾ ਕਹਿ ਦੇਣਾ ਵੀ ਇੰਨਾ ਟਾਈਮ ਫੋਨ ਦੇਖਣਾ, ਬਸ ਰੱਖ ਦੇ। ਮੈਂ ਕਦੇ ਵੀ ਨਹੀਂ ਟੋਕਿਆ ਹੈਗਾ। ਕੋਈ ਕੰਮ ਕਰਦੇ ਨੇ, ਆਪਾਂ ਨਹੀਂ ਰੋਕਿਆ। ਜੇ ਉਹ ਭਾਂਡੇ ਵੀ ਧੋਂਦੇ ਨੇ, ਮੈਂ ਤਾਂ ਨਹੀਂ ਰੋਕਿਆ ਵੀ ਮੈਂ ਧੋ ਦੂੰਗੀ, ਧੋ ਲਾ, ਧੋ ਲਾ, ਧੋ ਲਾ। ਆਪਾਂ ਇੰਟਰਫੇਅਰ ਨਹੀਂ ਕਰਦੇ। ਜਿਹੜਾ ਬੰਦਾ ਜੋ ਕਰਦਾ ਕਰੋ, ਨਜ਼ਾਰੇ ਲਓ, ਇੱਕੋ ਹੀ ਮਨੁੱਖਾ ਜ਼ਿੰਦਗੀ ਆ, ਨਜ਼ਾਰੇ ਲਓ ਤੇ ਲੈਣ ਦਿਓ ਸਾਰਿਆਂ ਨੂੰ, ਖੁਸ਼ ਰਹੋ ਤੇ ਖੁਸ਼ ਰਹਿਣ ਦਿਓ, ਠੀਕ ਆ ਜੀ। ਮੇਰਾ ਅਸੂਲ ਇਹ ਆ, ਤੇ ਬਾਕੀ ਮੈਨੂੰ ਨਹੀਂ ਪਤਾ ਦੁਨੀਆ ਕੀ ਸਮਝਦੀ ਆ, ਕੀ ਕਰਨਾ ਚਾਹੁੰਦੀ ਆ। ਤੇ ਆਪਣੀ ਤੇ ਕੱਲ ਮਿਲਦੇ ਆ, ਜਿਹੜੀਆਂ ਗੱਲਾਂ ਬਾਤਾਂ ਰਹਿ ਗਈਆਂ ਉਹ ਕੱਲ ਕਰ ਦਾਂਗੇ, ਠੀਕ ਆ ਜੀ। ਉਮੀਦ ਆ ਤੁਹਾਨੂੰ ਅੱਜ ਸਾਰਾ ਜੇ ਪਤਾ ਹੀ ਲੱਗ ਗਿਆ ਹੋਣਾ, ਠੀਕ ਆ ਜੀ। ਕੱਲ ਮਿਲਦੇ ਆ, ਓਕੇ ਜੀ, ਬਾਏ।